ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਕੀ ਹਾਲ ਚਾਲ ਹੈ ਜੀ? ਲਓ ਜੀ ਮਿੱਤਰੋ, ਜੌਂਡੀਅਰ ਏਜੰਸੀ 'ਚ ਆਏ ਸੀ ਆਪਾਂ। ਆਹ ਦੇਖੋ ਜੀ, ਤੀਹ ਛੱਤੀ
ਯਾਰ ਹੈ ਤਾਂ ਨਜ਼ਾਰਾ ਹੀ ਆ।
ਨਿੱਕਾ ਟਰੈਕਟਰ, ਬਹੁਤ ਸੋਹਣਾ ਟਰੈਕਟਰ ਆ ਜੀ।
ਦੋ ਮਿੰਟ ਏਸੀ ਵੀ ਛੱਡ ਦੇ ਬੰਦ ਕਰਕੇ।
ਨਿੱਕਾ ਜਿਹਾ ਟਰੈਕਟਰ ਆ ਜੀ, ਦੇਖੋ। ਇੱਕ ਆਹ ਖੜਾ ਜੌਂਡੀਅਰ ਅੰਦਰ ਜੀ ਖੋਲ੍ਹਿਆ ਸਾਰਾ ਸਿਸਟਮ ਸਾਰਾ ਦਿਖਾਇਆ ਹੋਇਆ ਜਗਾੜਮੈਂਟ ਖੋਲ੍ਹ ਕੇ ਵੀ ਕਿਵੇਂ ਕਿਵੇਂ ਆ ਸਾਰਾ ਸਿਸਟਮ ਪੁਸਟਮ ਅੱਧੇ ਅੱਧੇ ਸਾਰਾ ਅੱਧਾ ਇੱਕ ਪਾਸੇ ਅੱਧਾ ਸਾਰਾ ਖੋਲ੍ਹਿਆ ਹੋਇਆ। ਇੱਕ ਪਾਸੇ ਸਾਰਾ ਅੱਧਾ ਖੋਲ੍ਹ ਕੇ ਦਿਖਾਇਆ ਹੋਇਆ ਕਿਵੇਂ ਆ ਕਿਵੇਂ ਨਹੀਂ ਗਾ। ਵਧੀਆ ਬੱਗੇ ਹੁਣ ਨਾ ਖੇਤੀਬਾੜੀ ਦਾ ਛੋਟਾ ਖੇਤੀ ਖੁੱਤੀ ਕਰਨ ਨੂੰ ਲੈ ਲਵੇ ਬੰਦਾ।
ਹਾਂ, ਪੂਰਾ ਘੈਂਟ ਆ ਪੂਰਾ। ਹੂੰ, ਨਜ਼ਾਰਾ ਨਾਲ ਏਸੀ ਕੈਬਨ ਆ ਯਾਰ ਵਿੱਚ, ਦੇਖ ਲੈ।
ਦੋ ਗੇਅਰ ਹਾਂ ਏਸੀ ਵਾਲਾ।
ਦਿਖਾ ਲੈ, ਆ ਏਸੀ ਕੈਬਨ ਆ ਵਿੱਚ ਸਾਰਾ ਕੁਝ।
ਤਿੰਨ ਚਾਰ ਗੇਅਰ ਆ ਬੱਗੇ ਓਏ।
ਲੈ ਦਿਖਾ ਨਾਲੇ ਗੇਅਰ ਚਾਰ ਇੱਧਰ ਦੀ।
ਚਾਰ ਗੇਅਰ ਆ ਜੀ, ਦੇਖੋ।
ਆ ਅੱਗੇ ਪਿੱਛੇ ਵਾਲਾ ਜਿਹੜਾ।
ਅੱਗੇ ਪਿੱਛੇ ਆ ਇੱਧਰ ਹੀ।
ਆਹ ਸ਼ਟਰਿੰਗ ਗੇਅਰ ਦੇਖੋ ਜੀ, ਵਧੀਆ ਚੀਜ਼ ਹੈ ਜੀ। ਏਸੀ ਆਹ ਲੱਗਿਆ ਹੋਇਆ, ਮਿਊਜ਼ਿਕ ਸਿਸਟਮ ਵੀ ਲੱਗਿਆ ਹੋਇਆ ਵਾ, ਨਿੱਕਾ ਨਿੱਕੇ ਸਪੀਕਰ ਆ, ਵਧੀਆ ਸੋਹਣਾ ਬਣਾਇਆ ਹੋਇਆ ਟਰੈਕਟਰ ਆ ਜੀ। ਲਓ ਜੀ, ਆਹ ਖੜਾ ਬਵੰਜਾ ਦਸ ਚੁਰੰਜਾ ਜ਼ੀਰੋ ਪੰਜ, ਨਵੀਂ ਸੋਚ ਆ ਗਿਆ ਜੀ ਇਹ। ਉਹ ਖੜਾ ਬਵੰਜਾ ਦਸ ਸੀ ਆਰ ਡੀ ਹੈ ਜੀ ਸਾਰੇ। ਬਹੁਤ ਵਧੀਆ ਟਰੈਕਟਰ ਹੈ, ਝੋਟੀ ਆ। ਇਹ ਮੈਨੂੰ ਲੱਗਦਾ ਦੂਜਾ ਹੀ ਆ, ਇਹ ਦੂਜਾ ਵਾ ਜੀ ਪੰਪ ਵਾਲਾ, ਆਪਣੇ ਜਿਹੜੇ ਆਮ ਚੱਲਦੇ ਆ। ਸੋਹਣੇ ਟਰੈਕਟਰ ਬਣਾਏ ਹੋਏ ਆ ਜੀ। ਜੌਂਡੀਅਰ ਏਜੰਸੀ 'ਚ ਆਏ ਸੀਗੇ ਵੀਰੇ, ਲੱਕੀ ਗੋਲਡ ਸਮਿਥ ਦਾ ਟਰੈਕਟਰ ਇੱਥੇ ਖੜਾ ਸੀਗਾ। ਲੱਕੀ ਵੀਰੇ ਨੂੰ ਮਿਲ ਕੇ ਗਏ ਆ। ਉਹਨੂੰ ਲੱਕੀ ਵੀਰੇ ਸੀਗਾ ਥੋੜ੍ਹਾ ਜਿਹਾ ਕੰਮ, ਉਹ ਚਲਿਆ ਗਿਆ। ਅੱਜ ਆਪਣਾ ਹੌਲੈਂਡ ਛੱਡਣਾ ਵੀਰੇ ਨੇ ਆਪਦੇ ਵਾਲਾ ਰਾਜਪੁਰੇ, ਤੇ ਤਾਂ ਕਰਕੇ ਵੀਰਾ ਚਲਿਆ ਗਿਆ ਸੀਗਾ। ਮਿਲ ਗਿਆ ਸੀ ਊਂ ਤਾਂ ਸਾਨੂੰ। ਕੱਲ੍ਹ ਨੂੰ ਕਹਿੰਦਾ ਜੀ ਵੀਰਾ, ਕਹਿੰਦਾ ਕੱਲ੍ਹ ਨੂੰ ਇੱਥੇ ਹੀ ਆ ਸਾਰੀ ਦਿਹਾੜੀ, ਕੱਲ੍ਹ ਨੂੰ ਮਿਲਾਂਗੇ, ਨਾਲੇ ਵੀਰੇ ਨਾਲ ਮਿਲਾਵਾਂਗੇ ਤੁਹਾਨੂੰ ਤੇ ਨਾਲੇ ਆਪਾਂ ਵੀਰੇ ਨੂੰ ਮਿਲਾਂਗੇ। ਵੀਰਾ ਕਹਿੰਦਾ ਅੱਜ ਮੈਨੂੰ ਤੇਜ਼ੀ ਆ ਯਾਰ, ਤੇ ਅਸੀਂ ਵੀ ਵੈਸੇ ਹੀ ਜਾਂਦੇ ਸੀਗੇ, ਮੈਂ ਕਿਹਾ ਚੱਲ ਟਰੈਕਟਰ ਦੇਖ ਕੇ ਚਲੋ ਵੀਰਾ ਮਿਲ ਗਿਆ। ਉਹ ਜਾਂਦਾ ਵੀਰਾ, ਉਹਦੇ ਥਾਰ ਲਈ ਆ ਜਿਹੜੀ ਭਰਾ ਨੇ ਆਪਣੇ ਨੇ। ਲਓ ਜੀ, ਨਿੱਕਾ ਕਾਕਾ ਦੇਖੋ ਬਣਾਇਆ, ਦੋ ਡਿਸਟ੍ਰੀਬਿਊਟਰ ਵੀ ਲੱਗੇ ਹੋਏ ਜੀ। ਆਹ ਆਹ ਜੌਂਡੀਅਰ ਸਾਰਾ ਖੋਲ੍ਹ ਕੇ ਦਿਖਾਇਆ ਜੀ ਅੱਧਾ ਇੱਕ ਪਾਸਿਓਂ ਵੀ ਕਿਵੇਂ ਆ ਵਿੱਚ ਸਿਸਟਮ ਸਾਰਾ ਇਹਦੇ। ਆ ਦੇਖੋ ਜੀ,
ਖੁੱਲਾ ਰਹਿੰਦਾ ਕਰ ਭੈਣ ਚੋ।
ਉਹ ਮੋਟਰ ਲੱਗੀ ਆ ਥੱਲੇ ਉਹਦੇ, ਸਾਰਾ ਫਿਰ ਚਲਾ ਕੇ ਦਿਖਾਉਂਦੇ ਆ ਮੋਟਰ ਤੇ ਸਿਸਟਮ ਕਿਵੇਂ ਘੁੰਮਦਾ ਕਿਵੇਂ ਨਹੀਂ ਘੁੰਮਦਾ। ਚਲੋ ਠੀਕ ਆ ਜੀ।